ਵੀਹ ਵੀਹ ਲੱਖ ਦੀਆਂ ਗੱਡੀਆਂ, ਚਾਲੀ ਚਾਲੀ ਲੱਖ ਦੀਆਂ ਇਹ ਗੱਡੀਆਂ ਯਾਰ ਤਿੰਨ ਚਾਰ ਹਜ਼ਾਰ ਰੁਪਏ ਦੇ ਵਿੱਚ ਕਿਵੇਂ ਦੇਈ ਜਾਂਦੇ ਹੋ ਤੁਸੀਂ? ਥਾਰ ਗੱਡੀ ਦਾ ਕਰੇਜ ਹੀ ਬਹੁਤ ਆ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ। ਹਰੇਕ ਬੰਦੇ ਨੂੰ ਕਰੇਜ ਆ ਵੀ ਥਾਰ ਗੱਡੀ ਆਪਣੇ ਕੋਲ ਹੋਵੇ। ਤੇ ਆ ਸਕਾਰਪੀਓ ਵੀ ਮਿੱਤਰੋ ਤੁਸੀਂ ਦੇਖ ਲਓ, ਸਕਾਰਪੀਓ ਵੀ ਪੂਰੀ ਓਕੇ ਰਿਪੋਰਟ ਆ। ਆ ਲਾਈਟਾਂ ਲੂਟਾਂ ਲਾਈਆਂ ਵਿੱਚ ਪੂਰਾ, ਇੱਧਰ ਵੀ ਟਾਇਰ ਟੂਰ ਪਲਾਟੀ ਦੇ ਲਾਏ ਪਾਏ ਹੋਏ ਆ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ ਵੀ ਵੀਰੇ ਆਪਾਂ ਤਿੰਨ ਹਜ਼ਾਰ ਹੀ ਇਹਦਾ ਵਾ ਵੀਰੇ ਸੇਮ।
ਤਿੰਨ ਹਜ਼ਾਰ ਹੀ ਇਹਦਾ ਤੇ ਤਿੰਨ ਹਜ਼ਾਰ ਹੀ ਥਾਰ ਦਾ। ਫਾਰਚੂਨਰ ਜਿਹਨੂੰ ਜਮਦੂਤ ਦਾ ਝੋਟਾ ਵੀ ਕਹਿੰਦੇ ਆ, ਚਿੱਟੇ ਰੰਗ ਦੀ ਫਾਰਚੂਨਰ ਆ, ਪੂਰੀ ਓਕੇ ਰਿਪੋਰਟ ਆ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ ਤੁਹਾਨੂੰ ਦੇ ਦਾਂਗੇ ਛੇ ਹਜ਼ਾਰ ਤੇ ਪਰ ਡੇ ਤੇ।
ਛੇ ਹਜ਼ਾਰ ਪਰ ਡੇ।
ਹਾਂਜੀ।
ਕਹਿੰਦੇ ਦਿੱਲੀ ਦੇ ਰੂਟਾਂ ਦੇ ਲਈ ਜਾਣੀ ਜਾਂਦੀ ਆ ਨੋਵਾ ਗੱਡੀ। ਤੇ ਬਾਈ ਨੋਵਾ ਗੱਡੀ ਦਾ ਕੀ ਆ ਫਿਰ ਪ੍ਰਾਈਸ?
ਨੋਵਾ ਤੁਹਾਨੂੰ ਦੇ ਦਾਂਗੇ ਹਜ਼ਾਰ ਪਰ ਡੇ ਤੇ।
ਹਜ਼ਾਰ ਰੁਪਈਆ।
ਹਾਂ,
ਲੈ ਵੀ ਆਹ ਰਾਣੋ ਵੀ ਹੁਣ ਘੱਟ ਨਹੀਂ ਰਹੀ, ਇਹ ਵੀ ਨੋਵਾ ਦੇ ਬਰਾਬਰ ਆ ਗਈ। ਕਹਿੰਦੇ ਹਜ਼ਾਰ ਰੁਪਈਆ ਪਰ ਡੇ ਦਾ।
ਲੋਕ ਇਹਦਾ ਚੌਦਾਂ ਸੌ ਪੰਦਰਾਂ ਸੌ ਮੰਗਦੇ, ਤੁਹਾਨੂੰ ਹਜ਼ਾਰ ਰੁਪਏ ਚ ਹੀ ਦੇ ਦਾਂਗੇ ਆਪਣੇ ਕੋਲ।
ਹਾਂ, ਹਜ਼ਾਰ ਰੁਪਈਏ ਦੇ ਵਿੱਚ ਸਵਿਫਟ ਨੇ ਸ਼ੌਂਕ ਹੀ ਪੂਰਾ ਕਰਨਾਗਾ। ਮੈਂ ਤਾਂ ਕਹਿਣਾ ਕਾਹਨੂੰ ਐਵੇਂ ਤੁਸੀਂ ਚਾਲੀ ਲੱਖ ਲਾਉਣਾ, ਵੀਹ ਲੱਖ ਲਾਉਣਾ, ਸ਼ੌਂਕ ਪੂਰਾ ਕਰਨਾ, ਜਿੰਨੇ ਦਿਨ ਚਲਾਉਣੀ ਆ ਤੁਸੀਂ ਲੈ ਕੇ ਯਾਰ ਬਾਈ ਹੁਣਾਂ ਤੋਂ ਚਲਾਓ। ਮੈਂ ਕਹਿਣਾ ਲਓ ਵੀ ਮਿੱਤਰੋ, ਅੱਜ ਆਪਣੇ ਭਰਾ ਗੁਰਜੋਤ ਧਾਲੀਵਾਲ ਦੇ ਵੱਲੋਂ ਗਿਫਟ ਦਿੱਤਾ ਜਾਣਾ। ਤੁਸੀਂ ਪਿੱਛੇ ਜਿੰਨੀਆਂ ਗੱਡੀਆਂ ਖੜੀਆਂ ਦੇਖ ਸਕਦੇ ਹੋ। ਆਹ ਖੜੀ ਆ Thar, Scorpio, Fortuner, Nova, Brezza, Swift. ਬਾਈ ਗੁਰਜੋਤ ਕਹਿੰਦਾ ਵੀ ਜਿਨ੍ਹਾਂ ਦੇ ਕੋਲ ਗੱਡੀਆਂ ਨਹੀਂ ਹੈਗੀਆਂ, ਵੀਹ ਵੀਹ ਲੱਖ ਦੀਆਂ ਗੱਡੀਆਂ ਕਹਿੰਦਾ ਤਿੰਨ ਚਾਰ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ। ਤੇ ਕਿਵੇਂ ਤੁਸੀਂ ਲਿਜਾ ਸਕਦੇ ਹੋ ਸਾਰੀਆਂ ਗੱਡੀਆਂ, ਆਪਾਂ ਗੱਲਬਾਤ ਕਰਾਂਗੇ ਬਾਈ ਗੁਰਜੋਤ ਦੇ ਨਾਲ। ਬਾਈ ਕੀ ਹਾਲ ਚਾਲ ਆ, ਕਾਇਮ ਆ?
ਬਾਈ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਵਧੀਆ, ਚੜ੍ਹਦੀ ਕਲਾ। ਤੇ ਬਾਈ ਸਭ ਤੋਂ ਪਹਿਲਾਂ ਤਾਂ ਗੱਲਬਾਤ ਤੇਰੇ ਨਾਲ ਇਹ ਕਰਨੀ ਆ ਕਿ ਆਹ ਥਾਰ ਖੜੀ ਆ, ਸਕਾਰਪੀਓ ਖੜੀ ਆ, ਫਾਰਚੂਨਰ ਖੜੀ ਆ, ਵੀਹ ਵੀਹ ਲੱਖ ਦੀਆਂ ਗੱਡੀਆਂ, ਚਾਲੀ ਚਾਲੀ ਲੱਖ ਦੀਆਂ ਇਹ ਗੱਡੀਆਂ ਯਾਰ ਤਿੰਨ ਚਾਰ ਹਜ਼ਾਰ ਰੁਪਏ ਦੇ ਵਿੱਚ ਕਿਵੇਂ ਦੇਈ ਜਾਂਦੇ ਹੋ ਤੁਸੀਂ
ਹਾਂਜੀ ਬਾਈ। ਹਾਂਜੀ ਹਾਂਜੀ। ਆਪਾਂ ਜੀ ਦਿੰਦੇ ਐਨ ਆਰ ਆਈ ਬੰਦੇ ਨੂੰ ਸਪੈਸ਼ਲ ਤਾਂ।
ਐਨ ਆਰ ਆਈ ਬੰਦਿਆਂ ਨੂੰ?
ਹਾਂਜੀ, ਰੈਂਟ ਤੇ।
ਠੀਕ ਆ,
ਤੇ ਜਿਹੜੇ ਭਰਾ ਆਪਣੇ ਬਾਹਰੋਂ ਆਉਂਦੇ ਆ, ਉਹ ਗੱਡੀ ਲੈਣ, ਚਲਾਉਣ, ਐਸ਼ ਕਰਨਾ।
ਹਾਂ, ਐਸ਼ ਕਰਨ ਵੀ ਬਾਹਰੋਂ ਆਓ, ਗੱਡੀ ਖਰੀਦਣ ਦੀ ਲੋੜ ਨਹੀਂ ਵੀ ਕਿੱਥੇ ਵੀਹ ਲੱਖ ਲਾਉਣਾ ਹੈਗਾ, ਕਿੱਥੇ ਤੁਸੀਂ ਤਿੰਨ ਚਾਰ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ, ਹੈਂ, ਸ਼ੌਂਕ ਪੂਰਾ ਕਰੋ ਆਪਦਾ।
ਲੋੜ ਨਹੀਂ, ਲੈ ਜਾਓ ਲੈ ਜਾਓ, ਸ਼ੌਂਕ ਪੂਰੇ ਕਰੋ। ਹਾਂਜੀ
ਤੇ ਗੱਲ ਬਾਈ ਆਪਾਂ ਕਰਦੇ ਆ ਥਾਰ ਤੋਂ।
ਹਾਂਜੀ,
ਥਾਰ ਗੱਡੀ ਦਾ ਕਰੇਜ ਹੀ ਬਹੁਤ ਆ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ। ਹਰੇਕ ਬੰਦੇ ਨੂੰ ਕਰੇਜ ਆ ਵੀ ਥਾਰ ਗੱਡੀ ਆਪਣੇ ਕੋਲ ਹੋਵੇ। ਠੀਕ ਆ, ਕਿੰਨੇ ਕੁ ਦੀ ਆਉਂਦੀ ਆ ਬਾਈ?
ਸਹੀ ਗੱਲ, ਸਹੀ ਗੱਲ।
ਮੈਨੂੰ ਲੱਗਦਾ ਵੀਹ ਲੱਖ ਦੀ ਤਾਂ ਹੈਗੀ ਆ ਇਹ, ਵੀਹ ਲੱਖ ਦੀ ਪੈ ਜਾਂਦੀ ਆ।
ਇਹ ਔਨ ਰੋਡ ਵੀਹ ਲੱਖ ਦੀ ਹੋ ਜਾਂਦੀ ਹੈ ਜੀ। ਹਾਂਜੀ,
ਬਾਕੀ ਲਾਏ ਵੀਲ ਟਾਇਰ ਪਾਉਣੇ ਆ ਉਹ ਵੱਡ ਹਨਾ, ਉਹ ਵੱਖਰਾ ਖਰਚਾ।
ਉਹ ਵੱਖਰੇ, ਉਹ ਵੱਖਰੇ ਉੱਪਰ ਕਿੰਨੇ ਲੱਗਦੇ। ਹਾਂਜੀ,
ਆਹ ਗੱਡੀ ਬਾਈ ਨੇ ਪੂਰੀ ਤਿਆਰ ਕੀਤੀ ਹੋਈ ਆ, ਟਾਇਰ ਟੂਰ ਵੀ ਤੁਹਾਨੂੰ ਦਿਖਾ ਦਿੰਨੇ ਆ, ਪੂਰੇ ਓਕੇ ਰਿਪੋਰਟ ਟਾਇਰ ਆ ਮੋਟੇ ਆ। ਇੱਧਰ ਆ ਕੇ ਮਾੜੇ ਜਿਹੇ ਟਾਇਰ ਦਿਖਾ ਦੇ ਕੇਰਾ। ਆਹ ਤੁਸੀਂ ਟਾਇਰ ਦੇਖ ਲਓ ਹਨਾ, ਪੂਰੇ ਤਗੜੇ ਟਾਇਰ ਪਾਏ ਹੋਏ ਆ, ਕੋਡਿੰਗ ਕੂਡਿੰਗ ਕੀਤੀ ਹੋਈ ਆ ਗੱਡੀ ਦੇ ਉੱਪਰ।
ਤੇ ਬਾਈ ਗੁਰਜੋਤ, ਕਿੰਨੇ ਚ ਦੇ ਦੋਗੇ ਗੱਡੀ ਇਹ?
ਵੀਰੇ ਤਿੰਨ ਹਜ਼ਾਰ ਪਰ ਡੇ ਤੇ ਦੇ ਦਾਂਗੇ ਗੱਡੀ ਇਹ।
ਤਿੰਨ ਹਜ਼ਾਰ ਪਰ ਡੇ ਦੇ ਉੱਪਰ।
ਪਰ ਡੇ ਤੇ, ਹਾਂਜੀ।
ਤੇਰੇ ਟੂਲ ਟੈਕਸ ਲੱਗਣੇ ਆ ਬਾਈ?
ਉਹ ਫ੍ਰੀ ਸਾਰੇ, ਟੋਲ ਫ੍ਰੀ ਦਵਾਂਗੇ।
ਉਹ ਫ੍ਰੀ ਸਾਰੇ ਤੁਹਾਡੇ ਵੱਲੋਂ, ਇਹ ਵੀ ਆਫਰ ਆ ਨਾਲ ਹੀ ਆ।
ਇਹ ਵੀ ਆਫਰ ਚੱਲਦੀ ਹੈ ਬਾਈ ਦੇ ਬਰਥਡੇ ਤੱਕ ਆਫਰ ਚੱਲਦੀ ਹੈ।
ਬਸ ਠੀਕ ਆ, ਆਪਣੇ ਬਰਥਡੇ ਤੱਕ ਆਫਰ ਚਲਾਤੀ। ਧਾਲੀਵਾਲ ਸਾਹਿਬ ਕਹਿੰਦੇ ਵੀ ਟੂਲ ਟੈਕਸ ਫ੍ਰੀ ਆ, ਤਿੰਨ ਹਜ਼ਾਰ ਰੁਪਈਆ ਦੋ ਕਹਿੰਦੇ ਪਰ ਡੇ ਦੇ ਹਿਸਾਬ ਦੇ ਨਾਲ ਜਿਵੇਂ ਮਰਜ਼ੀ ਚਲਾਈ ਫਿਰੋ ਵੀ ਗੱਡੀ ਆ, ਥਾਰ ਗੱਡੀ ਆ। ਤੇ ਹੁਣ ਬਾਈ ਆਪਾਂ ਅਗਲੀ ਗੱਡੀ ਆਉਣੇ ਆ ਸਕਾਰਪੀਓ ਦੇ ਉੱਪਰ।
ਸਹੀ। ਸਕਾਰਪੀਓ ਦੇ
ਤੇ ਆ ਸਕਾਰਪੀਓ ਵੀ ਮਿੱਤਰੋ ਤੁਸੀਂ ਦੇਖ ਲਓ, ਸਕਾਰਪੀਓ ਵੀ ਪੂਰੀ ਓਕੇ ਰਿਪੋਰਟ ਆ। ਆ ਲਾਈਟਾਂ ਲੂਟਾਂ ਲਾਈਆਂ ਵਿੱਚ ਪੂਰਾ, ਇੱਧਰ ਵੀ ਟਾਇਰ ਟੂਰ ਪਲਾਟੀ ਦੇ ਲਾਏ ਪਾਏ ਹੋਏ ਆ।
ਸਾਰੇ।
ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ ਵੀ ਵੀਰੇ ਆਪਾਂ ਤਿੰਨ ਹਜ਼ਾਰ ਹੀ ਇਹਦਾ ਵਾ ਵੀਰੇ, ਸੇਮ ਸੇਮ।
ਤਿੰਨ ਹਜ਼ਾਰ ਹੀ ਇਹਦਾ ਤੇ ਤਿੰਨ ਹਜ਼ਾਰ ਹੀ ਥਾਰ ਦਾ।
ਹਾਂ ਵੀਰੇ,
ਗੱਡੀਆਂ ਦੋਵੇਂ ਧਾਕੜ ਆ ਹਨਾ, ਗੱਡੀਆਂ ਦੋਵੇਂ ਹੀ ਬਾਈ ਨੇ।
ਹਾਂਜੀ। ਇਹ ਫੁੱਲ ਡਿਮਾਂਡ ਦੋ ਗੱਡੀਆਂ ਦੀ ਹੈ, ਇਹਨਾਂ ਥਾਰ ਤੇ ਆ ਤੇ ਇੱਕ ਫੋਰਚੂਨਰ, ਪੂਰੀ ਡਿਮਾਂਡ ਆ।
ਹਾਂ, ਤਿੰਨ ਗੱਡੀਆਂ ਦੀ ਪੂਰੀ ਡਿਮਾਂਡ ਆ।
ਹਾਂਜੀ, ਇਹਨਾਂ ਦੀ ਆਪਾਂ ਨੂੰ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਤੁਹਾਡਾ ਪਹਿਲਾਂ, ਮਤਲਬ ਵੀ ਟਾਈਮ ਤੇ ਫਿਰ ਅਵੇਲੇਬਲ ਨਹੀਂ ਹੁੰਦੀ, ਟਾਈਮ ਤੇ ਔਖਾ ਹੋ ਜਾਂਦਾ, ਹੋਰ ਮੂਹਰੇ ਆ ਜਾਂਦੇ ਨੇ, ਤਾਂ ਕਰਕੇ ਵੀ ਥੋੜ੍ਹਾ ਔਖਾ ਵਾ ਵੀ ਥੋੜ੍ਹਾ ਟਾਈਮ ਪਹਿਲਾਂ, ਜੇ ਦਸ ਵੀਹ ਦਿਨ ਪਹਿਲਾਂ ਤੁਸੀਂ ਕਰਾਓ ਤਾਂ ਤੁਹਾਡੇ ਲਈ ਫਾਇਦਾ ਵਾ।
ਹਾਂ ਹਾਂ, ਟਾਈਮ ਤੇ ਔਖਾ ਹੋ ਜਾਂਦਾ ਕਈ ਵਾਰ ਕੋਈ ਹੋਰ ਹਨਾ। ਹੂੰ, ਠੀਕ ਆ। ਸੋ ਮਿੱਤਰੋ, ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਹੈ ਨਾ, ਬਾਈ ਨੇ ਜਿਵੇਂ ਦੱਸਿਆ ਵੀ ਮਹੀਨਾ ਦੋ ਮਹੀਨਾ ਪਹਿਲਾਂ ਤੁਸੀਂ ਦੱਸ ਕੇ ਸਾਰੀ ਤੁਸੀਂ ਗੱਡੀਆਂ ਦੀ ਬੁਕਿੰਗ ਕਰਾ ਸਕਦੇ ਹੋ। ਅੱਧੀਆਂ ਗੱਡੀਆਂ ਬਾਈ ਦੀਆਂ ਗਈਆਂ ਹੋਈਆਂ ਨੇ, ਨਹੀਂ ਸਾਰੀਆਂ ਇੱਥੇ ਅਵੇਲੇਬਲ ਕਰਾਉਣੀਆਂ ਸੀ। ਬਾਈ ਨੂੰ ਮੈਂ ਕਿਹਾ ਵੀ ਆ ਕੇਰਾਂ ਇੱਕ ਇਹ ਗੱਡੀ ਦਾ ਤੂੰ ਮੈਂ ਕਿਹਾ ਲਿਆ ਕੇ ਖੜਾ ਦੇ ਯਾਰ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਸਾਰਾ ਉਹ ਦਿਖਾਉਣਾ ਹੁੰਦਾ। ਥਾਰ ਤੁਹਾਨੂੰ ਦਿਖਾਤੀ, ਝਰੀਟ ਵੀ ਹੈ ਨਹੀਂ ਥਾਰ ਦੇ ਉੱਪਰ। ਆਹ ਤੁਹਾਨੂੰ ਗੱਡੀ ਦਿਖਾਤੀ ਆਪਾਂ ਸਕਾਰਪੀਓ, ਪਹਿਲੀ ਪਸੰਦ ਹੈ ਵੀ ਪੰਜਾਬੀਆਂ ਦੀ। ਤੇ ਇੱਧਰ ਆਪਾਂ ਆ ਜਾਂਦੇ ਆ ਆ ਜਮਦੂਤ ਦੇ ਝੋਟੇ ਦੇ ਕੋਲ ਫਾਰਚੂਨਰ ਗੱਡੀ।
ਫੋਰਚੂਨਰ
ਫਾਰਚੂਨਰ ਜਿਹਨੂੰ ਜਮਦੂਤ ਦਾ ਝੋਟਾ ਵੀ ਕਹਿੰਦੇ ਆ, ਚਿੱਟੇ ਰੰਗ ਦੀ ਫਾਰਚੂਨਰ ਆ, ਪੂਰੀ ਓਕੇ ਰਿਪੋਰਟ ਆ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ ਤੁਹਾਨੂੰ ਦੇ ਦਾਂਗੇ ਛੇ ਹਜ਼ਾਰ ਤੇ ਪਰ ਡੇ ਤੇ, ਪਰ ਡੇ।
ਛੇ ਹਜ਼ਾਰ ਪਰ ਡੇ।
ਹਾਂਜੀ, ਇਹ ਵੀ ਪੰਜਾਬ ਦਾ ਚੈਲੰਜ ਆ ਵੀ ਇਹਦੂ ਘੱਟ ਕੋਈ ਦੇ ਨਹੀਂ ਸਕਦਾ ਆ।
ਹਾਂ,
ਆਪਣਾ ਸਭ ਤੋਂ ਘੱਟ ਇਹਦਾ ਲੋਕ ਮੰਗਦੇ ਆ ਸੱਤ ਹਜ਼ਾਰ, ਅੱਠ ਹਜ਼ਾਰ ਮੰਗਦੇ ਆ ਲੋਕ, ਆਪਾਂ ਛੇ ਹਜ਼ਾਰ ਤੇ ਦੇ ਦਾਂਗੇ।
ਅੱਛਾ, ਹਾਂ, ਕਿੰਨੇ ਦੀ ਗੱਡੀ ਆਊ ਇਹ ਜੇ ਔਨ ਰੋਡ ਆਪਾਂ ਕਢਾਉਣੀ ਹੋਵੇ?
ਇਹ ਔਨ ਰੋਡ ਪੰਤਾਲੀ ਲੱਖ ਦੀ ਪੈ ਜਾਂਦੀ ਆ।
ਪੰਤਾਲੀ ਲੱਖ ਦੀ ਗੱਡੀ ਵੀ ਜੇ ਕਿਸੇ ਨੇ ਚਾਅ ਪੂਰਾ ਕਰਨਾ ਮਹੀਨੇ ਦੋ ਮਹੀਨੇ ਲਈ ਵੀ ਪਰ ਡੇ ਦਾ ਛੇ ਹਜ਼ਾਰ ਰੁਪਈਆ ਦੇ ਕੇ ਲੈ ਜਾਊ।
ਹਾਂਜੀ, ਲੈ ਜਾਓ। ਹਾਂਜੀ,
ਜੇ ਬਾਈ ਕਿਸੇ ਨੇ ਤਿੰਨ ਚਾਰ ਮਹੀਨੇ ਵਾਲੀ ਲੈਣੀ ਹੋਵੇ ਇਕੱਠੀ, ਕੋਈ ਮਾੜਾ ਮੋਟਾ ਉਹਦੇ ਲਈ ਕਰ ਦੋਗੇ ਡਿਸਕਾਊਂਟ ਵੀ?
ਉਹਦੇ ਲਈ ਹੋਰ ਡਿਸਕਾਊਂਟ ਕਰ ਦਾਂਗੇ, ਕਰ ਦਾਂਗੇ
ਆਏ ਨਹੀਂ ਹੈਗਾ ਵੀ ਛੇ ਹਜ਼ਾਰ ਕਹਤਾ ਵੀ ਕੋਈ ਗੱਲ ਨਹੀਂ, ਵੱਧ ਘੱਟ ਮੌਕੇ ਤੇ ਹੋ ਵੀ ਜਾਊਗਾ।
ਪੂਰਾ ਪੂਰਾ ਵੱਧ ਤੋਂ ਵੱਧ ਕਰਾਂਗੇ, ਐ ਨਹੀਂ ਵੀ ਸੌ ਦੋ ਸੌ ਛੱਡਤਾ, ਪੰਜਾਹ ਛੱਡ ਤੇ, ਵੱਧ ਤੋਂ ਵੱਧ।
ਹਾਂ ਬਈ, ਜੇ ਜੇ ਵੀ ਧਾਲੀਵਾਲ ਸਾਹਿਬ ਕਿਸੇ ਨੇ ਐਂ ਕਹਿਤਾ ਵੀ ਰਫਤਾਰ ਦੀ ਵੀਡੀਓ ਦੇਖ ਕੇ ਆਇਆ, ਉਹਦੇ ਲਈ ਕੋਈ ਆਫਰ?
ਫਿਰ ਪਚਵੰਜਾ ਸੌ ਦੇ ਦੇ ਦਾਂਗੇ।
ਪਚਵੰਜਾ ਸੌ ਚ।
ਹਾਂ, ਤੇਰੇ ਨਾਂ ਤੇ ਪੰਜ ਸੌ ਡਿਸਕਾਊਂਟ ਦੇਤਾ,
ਲਓ ਵੀ ਮਿੱਤਰੋ, ਬਸ ਠੀਕ ਆ। ਲਓ ਵੀ ਮਿੱਤਰੋ, ਆਪਣੀ ਵੀਡੀਓ ਲਿਆ ਕੇ ਧਾਲੀਵਾਲ ਸਾਹਿਬ ਨੂੰ ਦਿਖਾ ਦਿਓ ਵੀ ਆਹ ਅਸੀਂ ਰਫਤਾਰ ਦੀ ਵੀਡੀਓ ਦੇਖ ਕੇ ਆਏ ਆ ਤੇ ਤੁਹਾਨੂੰ ਡਿਸਕਾਊਂਟ ਮਿਲ ਜਾਊਗਾ।
ਡਿਸਕਾਊਂਟ ਪੂਰਾ ਦੇਵਾਂਗੇ।
ਹਾਂ, ਮਾੜਾ ਮੋਟਾ ਆਉਂ ਤੁਸੀਂ ਜੇ ਧਾਲੀਵਾਲ ਸਾਹਿਬ ਦੇ ਨਾਲ ਤੁਸੀਂ ਕਰ ਸਕਦੇ ਹੋ ਗੱਲਬਾਤ, ਹੋਰ ਵੀ ਹੋ ਸਕਦਾਗਾ।
ਹੋਰ ਹੋਰ ਵੀ ਕਰ ਦਾਂਗੇ ਮਾਣ ਪੂਰਾ।
ਤੇ ਅਗਲੀ ਗੱਡੀ ਆ ਗਈ ਨੋਵਾ, ਕਹਿੰਦੇ ਦਿੱਲੀ ਦੇ ਰੂਟਾਂ ਦੇ ਲਈ ਜਾਣੀ ਜਾਂਦੀ ਆ ਨੋਵਾ ਗੱਡੀ। ਤੇ ਬਾਈ ਨੋਵਾ ਗੱਡੀ ਦਾ ਕੀ ਆ ਫਿਰ ਪ੍ਰਾਈਸ?
ਨੋਵਾ ਤੁਹਾਨੂੰ ਦੇ ਦਾਂਗੇ ਹਜ਼ਾਰ ਪਰ ਡੇ ਤੇ।
ਹਜ਼ਾਰ ਰੁਪਈਆ ਪਰ ਡੇ ਦੇ ਹਿਸਾਬ ਨਾਲ ਨੋਵਾ ਗੱਡੀ।
ਹਾਂ, ਪਰ ਡੇ ਹਿਸਾਬ ਨਾਲ ਦੇ ਦਾਂਗੇ ਹਜ਼ਾਰ ਰੁਪਏ ਦਾ ਨੋਵਾ ਹੀ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਆ ਤਾਂ ਮਿੱਤਰੋ ਸਿਰਾ ਕਰਾਤਾ ਇਹਨਾਂ ਨੇ, ਕਹਿੰਦੇ ਨੋਵਾ ਗੱਡੀ ਹਜ਼ਾਰ ਰੁਪਈਆ ਪਰ ਡੇ ਦੇ ਹਿਸਾਬ ਦੇ ਨਾਲ, ਜਿੰਨੇ ਦਿਨ ਮਰਜ਼ੀ ਰੱਖੇ ਬੰਦਾ,
ਹਾਂਜੀ, ਮਰਜ਼ੀ ਲੈ ਜਾਓ, ਨੋਵਾ ਬਹੁਤ ਸਾਡੇ ਕੋਲ ਨੇ।
ਅੱਛਾ ਯਾਰ।
ਹਾਂਜੀ।
ਆਹ ਤਾਂ ਮਿੱਤਰੋ ਫਿਰ ਆਹ ਪੂਰਾ ਤਗੜਾ ਆਫਰ ਆ, ਨੋਵਾ ਗੱਡੀ ਹਜ਼ਾਰ ਰੁਪਈਆ ਪਰ ਡੇ ਦੇ ਹਿਸਾਬ ਦੇ ਨਾਲ, ਮੈਨੂੰ ਨਹੀਂ ਲੱਗਦਾ ਤੁਹਾਨੂੰ ਕਿਤੋਂ ਮਿਲੂਗੀ।
ਨਹੀਂ ਮਿਲੂਗੀ, ਚੈਲੰਜ ਆਡਾ ਨਹੀਂ ਮਿਲਣੀ।
ਠੀਕ ਆ ਨਾ? ਜੇ ਐਨ ਆਰ I ਭਰਾ ਆਉਂਦੇ ਆ, ਉਹਨਾਂ ਨੇ ਚਲੋ ਇੱਥੇ ਘੁੰਮਣਾ ਫਿਰਨਾ ਹੁੰਦਾ, ਆਪਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਹੁੰਦਾ, ਹਜ਼ਾਰ ਰੁਪਈਆ ਤਾਂ ਉਹਨਾਂ ਦੇ ਲਈ ਕੁਛ ਨਹੀਂ ਹੈਗਾ ਯਾਰ।
ਕੁਛ ਨਹੀਂ ਹੈਗਾ, ਨਾਰਮਲ ਆ।
ਹਜ਼ਾਰ ਰੁਪਈਆ ਪਰ ਡੇ ਦੇ ਹਿਸਾਬ ਦੇ ਨਾਲ ਜੇ ਆਪਾਂ ਦੇਖੀਏ ਉਹਦਾ ਕੁਛ ਵੀ ਹੈ ਨਹੀਂ ਯਾਰ। ਨੋਵਾ ਗੱਡੀ ਖੜੀ ਆ, ਪੂਰੀ ਘੈਂਟ ਗੱਡੀ ਆ, ਸੱਤ ਸੀਟਰ ਹਨਾ ਬਾਈ?
ਹਾਂਜੀ, ਸੱਤ ਸੀਟਰ।
ਸੱਤ ਸੀਟਰ ਗੱਡੀ ਆ, ਜਿਵੇਂ ਮਰਜ਼ੀ ਹਾਂ, ਆਪਦੇ ਜਵਾਕ ਜੱਲੇ ਬਿਠਾਓ, ਜਿਵੇਂ ਮਰਜ਼ੀ ਪਹਾੜਾਂ ਪਹੂੜਾਂ 'ਚ ਜਾਓ ਘੁੰਮਣ, ਨਾ ਬੰਦਾ ਬਹਿ ਕੇ ਚ ਥੱਕਦਾ ਅੱਕਦਾ ਹਨਾ।
ਲੱਗੇ ਨਵੇਂ ਨੇ। ਕਰੋ। ਹਾਂ।
ਤੇ ਅਗਲੀ ਗੱਡੀ ਦੀ ਆਪਾਂ ਗੱਲਬਾਤ ਕਰ ਲੈਂਦੇ ਆ, ਬਰੀਜਾ। ਬਰੀਜਾ ਹੀ ਆ ਬਾਈ ਇਹ?
ਬਰੀਜਾ, ਹਾਂਜੀ ਹਾਂਜੀ।
ਲੈ ਵੀ ਬਰੀਜਾ ਗੱਡੀ ਆ, ਇਹਦਾ ਕੀ ਪ੍ਰਾਈਸ ਆ ਬਾਈ?
ਇਹਦਾ ਚੌਦਾਂ ਸੌ ਪਰ ਡੇ।
ਚੌਦਾਂ ਸੌ ਰੁਪਈਆ ਪਰ ਡੇ ਦਾ।
ਹਾਂਜੀ।
ਇਹ ਵੀ ਗੱਡੀ ਪੂਰੀ ਹੈ ਨਾ, ਲਾਏ ਲੂਏ ਪਾਏ ਆ ਪਲਾਟੀ ਦੇ ਹੂੰ।
ਆਪਣੇ। ਸਾਰੀ ਗੱਡੀਆਂ ਦੇ ਆਏ ਲਾਏ ਟਾਇਰ ਲੱਗੇ ਮਿਲਣਗੇ ਆਲਮੋਸਟ।
ਹਰ ਗੱਡੀ ਦੇ, ਹਰ ਗੱਡੀ ਪੂਰੀ ਜਚਾ ਕੇ ਰੱਖੀ ਹੋਈ ਆ, ਲਓ ਵੀ ਮਿੱਤਰੋ, ਬਰੀਜਾ ਗੱਡੀ ਜੇ ਲੈ ਕੇ ਜਾਣੀ ਆ ਚੌਦਾਂ ਸੌ ਰੁਪਈਆ ਪਰ ਡੇ ਦਾ।
ਹਰ ਗੱਡੀ ਦੇ। ਪੂਰੀ ਸਿਰਾ ਕਰਕੇ ਰੱਖੀ ਹੋਈ ਆ।
ਤੇ ਅਗਲੀ ਗੱਡੀ ਆ ਗਈ ਸਵਿਫਟ। ਇਹ ਜੱਟਾਂ ਦਾ ਜਹਾਜ਼ ਮੰਨੀ ਜਾਂਦੀ ਆ ਘਰ ਘਰ ਦੇ ਵਿੱਚ, ਜਿਵੇਂ ਪਹਿਲਾਂ ਹੁੰਦੀ ਸੀ ਇੰਡੀਕਾ, ਫੇਰ ਆ ਗਈ ਆਲਟੋ, ਤੇ ਹੁਣ ਥਾਂ ਮੱਲ ਲਈ ਸਵਿਫਟ ਨੇ।
ਹਾਂਜੀ।
ਤੇ ਇਹਦਾ ਕੀ ਹਿਸਾਬ ਆ ਬਾਈ?
ਇਹਦਾ ਵੀ ਵੀਰੇ ਹਜ਼ਾਰ ਰੁਪਇਆ ਪਰ ਡੇ।
ਲੈ ਵੀ ਆਹ ਰਾਣੋ ਵੀ ਹੁਣ ਘੱਟ ਨਹੀਂ ਰਹੀ, ਇਹ ਵੀ ਨੋਵਾ ਦੇ ਬਰਾਬਰ ਆ ਗਈ, ਕਹਿੰਦੇ ਹਜ਼ਾਰ ਰੁਪਈਆ ਪਰ ਡੇ ਦਾ।
ਲੋਕ ਇਹਦਾ ਚੌਦਾਂ ਸੌ ਪੰਦਰਾਂ ਸੌ ਮੰਗਦੇ, ਤੁਹਾਨੂੰ ਹਜ਼ਾਰ ਰੁਪਏ ਚ ਹੀ ਦੇ ਦਾਂਗੇ।
ਹਜ਼ਾਰ ਰੁਪਈਏ ਦੇ ਵਿੱਚ ਸਵਿਫਟ।
ਆਈ ਟਵੰਟੀ ਵੀ ਹੈਗੀ, ਉਹ ਵੀ ਹਜ਼ਾਰ ਰੁਪਏ ਚ ਹੀ।
ਆਈ ਟਵੰਟੀ ਵੀ ਹਜ਼ਾਰ ਦੇ ਵਿੱਚ, ਆਈ ਟਵੰਟੀ ਗਈ ਹੋਈ ਆ ਹਨਾ ਬਾਈ ਅੱਜ?
ਕਰੇਟਾ ਆਈ ਟਵੰਟੀ ਗਈ ਹੈ, ਕਰੇਟਾ ਦਾ ਵੀ ਪੰਦਰਾਂ ਸੌ ਰੁਪਿਆ।
ਅੱਛਾ, ਕਰੇਟਾ ਵੀ ਹੈ, ਕਰੇਟਾ ਦਾ ਵੀ ਪੰਦਰਾਂ ਸੌ।
ਟੌਪ ਮਾਡਲ ਆ, ਤੁਹਾਨੂੰ ਪੰਦਰਾਂ ਸੌ ਹੀ ਦੇ ਦਾਂਗੇ।
ਠੀਕ ਆ। ਲੋ ਵੀ ਮਿੱਤਰੋ, ਕਰੇਟਾ ਲੈ ਕੇ ਜਾਣੀ ਆ, ਅੱਜ ਅਵੇਲੇਬਲ ਨਹੀਂ ਹੈਗੀ, ਆਪਾਂ ਤੁਹਾਨੂੰ ਦਿਖਾ ਨਹੀਂ ਸਕੇ, ਉਹ ਗਈ ਆ ਬੁਕਿੰਗ ਤੇ। ਕਰੇਟਾ ਤੁਹਾਨੂੰ ਪੰਦਰਾਂ ਸੌ ਚ ਮਿਲ ਜੂ, ਨੋਵਾ ਨੋਵਾ ਵੀ ਹਜ਼ਾਰ ਚ ਮਿਲ ਜੂ। ਆਹ ਖੜੀ ਆ ਸਵਿਫਟ, ਸਵਿਫਟ ਵੀ ਤੁਹਾਨੂੰ ਮਿਲ ਜੂ ਹਜ਼ਾਰ ਚ। ਤੇ ਆਈ ਟਵੰਟੀ ਬਾਈ?
ਆਈ ਟਵੰਟੀ ਵੀ ਹਜ਼ਾਰ ਚ ਹੀ ਦੇ ਦਾਂਗੇ, ਕੋਈ
ਆਈ ਟਵੰਟੀ ਵੀ ਕਹਿੰਦੇ ਹਜ਼ਾਰ ਚ ਹੀ ਦੇ ਦਾਂਗੇ, ਕੋਈ ਚੱਕਰ ਨਹੀਂ, ਮਾੜਾ ਮੋਟਾ ਚਲੋ ਉੱਤੇ ਥੱਲੇ ਬਾਈ ਕਰ ਲੂਗਾ।
ਕਰਦਾਂਗੇ।
ਤੇ ਆਹ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਤੀਆਂ, ਆਹ ਸਵਿਫਟ ਖੜੀ ਆ, ਬਰੀਜਾ ਖੜੀ ਆ, ਨੋਵਾ, ਫਾਰਚੂਨਰ, ਸਕਾਰਪੀਓ, ਥਾਰ, ਸਾਰੇ ਆਪਾਂ ਤੁਹਾਨੂੰ ਪ੍ਰਾਈਸ ਵੀ ਦੱਸਤੇ ਵੀ ਆਹ ਭਾਈ ਪ੍ਰਾਈਜ਼ ਆ। ਅਸੀਂ ਤਾਂ ਇਹ ਗੱਲ ਕਹਿਣੇ ਆ ਵੀ ਦੇਖੋ ਸ਼ੌਂਕ ਹੁੰਦਾ ਹੈਗਾ, ਮਤਲਬ ਜੇ ਕਿਸੇ ਨੇ ਸ਼ੌਂਕ ਹੀ ਪੂਰਾ ਕਰਨਾ ਹੈਗਾ, ਮੈਂ ਤਾਂ ਕਹਿਣਾ ਕਾਹਨੂੰ ਐਵੇਂ ਤੁਸੀਂ ਚਾਲੀ ਲੱਖ ਲਾਉਣਾ, ਵੀਹ ਲੱਖ ਲਾਉਣਾ, ਸ਼ੌਂਕ ਪੂਰਾ ਕਰਨਾ, ਜਿੰਨੇ ਦਿਨ ਚਲਾਉਣੀ ਆ ਤੁਸੀਂ ਲੈ ਕੇ ਯਾਰ ਬਾਈ ਹੁਣਾਂ ਤੋਂ ਚਲਾਓ। ਮੈਂ ਕਹਿਣਾ ਕਿਉਂ ਉਧਰ ਵੀ ਆਪਾਂ ਇੰਨੇ ਪੈਸੇ ਲਾਉਣੇ ਹੀ ਆ, ਜਦੋਂ ਸ਼ੌਂਕ ਪੂਰਾ ਹੋ ਗਿਆ ਥਾਰ ਦਾ ਫਿਰ ਸਕਾਰਪੀਓ ਲੈ ਜਿਓ, ਠੀਕ ਹੈ। ਤੇ ਮੈਂ ਕਹਿਣਾ ਯਾਰ ਰੈਂਟ ਆ ਜਿਹੜਾ ਪੂਰਾ ਜਾਇਜ਼ ਆ, ਸਾਰਾ ਐਗਰੀਮੈਂਟ ਬਾਈ ਹੁਣੀ ਕਰਦੇ ਆ, ਰੈਂਟ ਤੇ ਜਿੰਨਾ ਟਾਈਮ ਮਰਜ਼ੀ ਤੁਸੀਂ ਲਿਜਾ ਸਕਦੇ ਹੋ। ਤੇ ਬਾਈ ਆਪਦਾ ਨੰਬਰ ਦੱਸ ਦਿਓ ਬੋਲ ਕੇ ਵੀ ਕਿਹੜੇ ਨੰਬਰ ਤੇ ਸੰਪਰਕ ਕਰਨਾ।
ਨੰਬਰ ਵੀਰੇ ਆਪਣਾ ਹੈਗਾ ਵਾ ਸਤਾਨਵੇਂ ਅੱਠ ਸੌ ਛੇ ਅੜਤਾਲੀ ਤਿੰਨ ਸਤਾਹਠ।
ਠੀਕ ਹੈ ਜੀ, ਬਾਕੀ ਆਪਾਂ ਨੰਬਰ ਆ ਜਿਹੜਾ ਉਹ ਆਪਾਂ ਵੀਡੀਓ ਦੇ ਉੱਪਰ ਵੀ ਚਲਾ ਦਾਂਗੇ, ਤੇ ਬਾਈ ਹੁਣਾਂ ਦੇ ਨਾਲ ਤੁਸੀਂ ਫੋਨ ਕਰਕੇ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਘੱਟੋ ਘੱਟ ਮਹੀਨਾ ਦੋ ਮਹੀਨੇ ਪਹਿਲਾਂ ਤੁਸੀਂ ਜ਼ਰੂਰ ਦੱਸ ਦਿਓ, ਮੈਂ ਤਾਂ ਕਹਿਣਾ ਅੱਜ ਹੀ ਬੁਕਿੰਗਾਂ ਕਰਾਉਣੀਆਂ ਸ਼ੁਰੂ ਕਰ ਦਿਓ, ਕਿਉਂਕਿ ਗਾਹਾਂ ਫਿਰ ਐਨ ਆਰ I ਭਰਾ ਆਉਂਦੇ ਆ ਹਨਾ, ਤੇ ਉਹਨਾਂ ਨੇ ਫਿਰ ਬੁਕਿੰਗਾਂ ਕਰਾਈਆਂ ਹੁੰਦੀਆਂ ਨੇ, ਮੂਹਰੇ ਸਿਆਲ ਆਉਂਦਾ, ਵਿਆਹ ਵੀ ਦੇਖਣ ਆਉਣਾ ਹੁੰਦਾ ਉਹਨਾਂ ਨੇ।
ਫਿਰ ਉਸ ਹਿਸਾਬ ਨਾਲ
ਤੇ ਨੰਬਰ ਦੇ ਤੇ ਸੰਪਰਕ ਕਰ ਲਓ ਵੀ ਧਾਲੀਵਾਲ ਸਾਹਿਬ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।